ਦੋਸਤੋ, ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਜੇਕਰ ਲੋਕਾਂ ਨੇ ਸਿੱਖਣਾ ਹੋਵੇ ਨਾ ਕਿ ਜ਼ਿੰਦਗੀ ਤੁਹਾਨੂੰ ਸਿਖਾਉਂਦੀ ਕਿੱਦਾਂ ਹੈ, ਬੰਦਾ ਅਰਸ਼ੋਂ ਫਰਸ਼, ਫਰਸ਼ੋਂ ਅਰਸ਼ ਕਿੱਦਾਂ ਆ ਜਾਂਦਾ ਜਾਂ ਆ ਸਕਦਾ, ਤਾਂ ਸਿਆਸਤਦਾਨਾਂ ਤੋਂ ਤੁਹਾਨੂੰ ਸਿੱਖਣਾ ਚਾਹੀਦਾ। ਪੋਲੀਟੀਕਲ ਲੋਕਾਂ ਦੀ ਜ਼ਿੰਦਗੀ ਜਾਂ ਪੋਲਿਟਿਕਸ ਤੁਹਾਨੂੰ ਬਹੁਤ ਕੁਝ ਇਹ ਚੀਜ਼ਾਂ ਸਿਖਾਉਂਦੀ ਆ। ਹਾਲਾਂਕਿ ਜਿਹੜੇ ਆ ਆਮ ਤੌਰ ਤੇ ਕਿਹਾ ਇਹ ਜਾਂਦਾ ਕਿ ਸਭ ਤੋਂ ਜ਼ਿਆਦਾ ਜਿਹੜੇ ਆ ਜਿਨ੍ਹਾਂ ਦੇ ਸੀਨੇ ਦੇ ਵਿੱਚ ਦਿਲ ਨਹੀਂ ਹੁੰਦਾ, ਉਹ ਸਿਆਸਤਦਾਨ ਹੀ ਹੁੰਦੇ, ਖਾਸ ਕਰਕੇ ਜਦੋਂ ਕੁਰਸੀ ਤੇ ਬਹਿ ਕੇ ਉਹ ਫੈਸਲੇ ਕਰਦੇ ਨੇ। ਪਰ ਤੁਸੀਂ ਦੇਖੋ ਜਿਹੜਾ ਵੀ ਇੱਕ ਪੈਨ ਦੇ ਨਾਲ ਜਿਹੜੇ ਦਸਤਖਤ ਕਰਦੇ ਸੀ ਨਾ ਸ਼ੇਖ ਹਸੀਨਾ ਜੀ, ਬੰਗਲਾਦੇਸ਼ ਦੇ ਪੂਰਵ ਪ੍ਰਾਈਮ ਮਿਨਿਸਟਰ, ਉਹਨਾਂ ਦੇ ਦਸਤਖਤਾਂ ਦੇ ਨਾਲ ਜਿਹੜਾ ਮੁਲਕ ਚੱਲਦਾ ਸੀ, ਜੋ ਉਹ ਕਹਿੰਦੇ ਸੀ ਉਹ ਮੁਲਕ ਦਾ ਕਾਨੂੰਨ ਸੀ, ਤੇ ਉਹਨਾਂ ਨੂੰ ਪੰਤਾਲੀ ਮਿੰਟ ਮਿਲੇ ਕਿ ਭਾਈ ਨਿਕਲ ਜਾਓ ਇੱਥੋਂ। ਜਿਸ ਇੰਡੀਆ ਦੇ ਵਿੱਚ as a Bangladesh prime minister ਉਹ ਆਉਂਦੇ ਹੋਣਗੇ ਤਾਂ ਪੂਰਾ ਤਾਮਝਾਮ, ਸਲੂਟ ਵਗੈਰਾ ਸਾਰੇ ਵੱਜਦੇ ਸੀ, ਉਸੇ ਇੰਡੀਆ ਦੇ ਵਿੱਚ ਉਹ ਆਏ ਨੇ ਤੇ ਬੜਾ ਚੋਰੀ ਛੁਪੇ ਆਏ ਨੇ, ਤੇ ਇਹ ਦੇਖ ਰਹੇ ਨੇ ਕਿ ਮੈਨੂੰ ਇੰਡੀਆ ਵਾਲੇ ਰੱਖ ਲੈਣ ਕਿ ਜਾਂ ਫਿਰ ਮੈਂ ਗਾਂਹ ਕਿਸੇ ਹੋਰ ਮੁਲਕ ਦੇ ਵਿੱਚ ਚਲੇ ਜਾਵਾਂ। ਬੰਗਲਾਦੇਸ਼ ਦੇ ਵਿੱਚ ਇਹ ਜਿਹੜਾ ਇਹ ਟਰਨ ਆਫ ਇਵੈਂਟਸ ਨੇ ਜਾਂ ਜਿਸ ਤਰੀਕੇ ਨਾਲ ਜਿਹੜੀ ਸੱਤਾ ਪਲਟੀ ਆ, ਇਹਦੇ ਤੇ ਗੱਲ ਕਰਦੇ ਆ। ਇਤਿਹਾਸ ਸਿਆਸਤ ਦਾ ਕੀ ਆ ਉੱਥੇ ਦਾ, ਪਾਕਿਸਤਾਨ ਦੇ ਨਾਲੋਂ ਕੋਈ ਜ਼ਿਆਦਾ ਅੱਡ ਨਹੀਂ। ਮਿਲਟਰੀ ਜਿਹੜਾ ਰੂਲ ਵਗੈਰਾ ਵੀ ਉੱਥੇ ਰਹਿੰਦਾ ਰਿਹਾ। ਉੱਨੀ ਸੌ ਇਕਹੱਤਰ ਦੇ ਵਿੱਚ ਪਾਕਿਸਤਾਨ ਤੋਂ ਵੱਖ ਹੋਇਆ ਸੀ, ਤੇ ਹਾਲਾਂਕਿ ਉੱਥੇ ਦੀਆਂ ਤਾਂ ਬੰਗਲਾਦੇਸ਼ ਦੀਆਂ ਤਾਂ ਅਸੀਂ ਐਗਜ਼ਾਮਪਲਸ ਦਿੰਦੇ ਆ ਕਿ ਜੀ ਜਾਂ ਈਵਨ ਪਾਕਿਸਤਾਨ ਦੇ ਬਹੁਤ ਸਾਰੇ ਲੋਕ ਆ ਉਹ ਬੰਗਲਾਦੇਸ਼ ਦੀ ਐਗਜ਼ਾਮਪਲ ਦਿੰਦੇ ਅੱਜ ਕੱਲ੍ਹ ਇਹ ਬਹਿ ਕੇ ਉੱਥੇ ਮੀਡੀਆ ਤੇ ਬੈਠ ਕੇ ਕਿ ਉਹਨਾਂ ਨੇ ਸਾਡੇ ਨਾਲੋਂ ਜ਼ਿਆਦਾ ਤਰੱਕੀ ਕਰ ਲਈ, ਜੋ ਕਿ ਫੈਕਚੁਅਲੀ ਸਹੀ ਗੱਲ ਵੀ ਆ। ਪਰ ਹੁੰਦਾ ਉੱਥੇ ਵੀ ਇਹ ਕੁਝ ਹੀ ਰਿਹਾ, ਬੰਗਲਾਦੇਸ਼ ਦੇ ਵਿੱਚ ਵੀ ਇਹ ਕੁਝ ਹੁੰਦਾ ਰਿਹਾ। ਜੇਕਰ ਸ਼ੇਖ ਹਸੀਨਾ ਦੀ ਮੁਖਾਲਫ ਜਿਹੜਾ ਜਮਾਤ ਸੀਗੀ ਖਾਲਿਦਾ ਜ਼ਿਆ ਦੀ, ਬੰਗਲਾਦੇਸ਼ ਨੈਸ਼ਨਲ ਪਾਰਟੀ ਦੀ, ਉਹਨਾਂ ਨੇ ਜਿਹੜਾ ਵੋਟਾਂ ਜਿੱਤ ਲਈਆਂ ਤਾਂ ਇਹਨਾਂ ਨੇ ਰਫੜ ਪਾਤਾ ਕਿ ਨਹੀਂ ਭਾਈ ਅਸੀਂ ਨਹੀਂ ਮੰਨਦੇ ਇਸ ਰਿਜ਼ਲਟ ਨੂੰ, ਇਹਨਾਂ ਨੇ ਤਾਂ ਧੋਖਾਧੜੀ ਕੀਤੀ ਹੈ। ਫਿਰ ਬਹੁਤ ਹੁਣ ਤਾਂ ਇਸ ਇਸ ਵਾਰ ਤਾਂ ਜਿਹੜੀਆਂ ਹੁਣ ਹੋਈਆਂ ਇਹਨਾਂ ਨੂੰ ਤਾਂ ਮੰਨਣੀ ਨਹੀਂ ਕੋਈ ਵੀ ਰਿਹਾ। ਤੇ ਹੁਣ ਖੈਰ ਦੁਬਾਰਾ ਉੱਥੇ ਚੋਣਾਂ ਹੋਣ ਦਾ ਜਿਹੜਾ ਕਹਿ ਲਓ ਕਿ ਹੋ ਜਾਣੀਆਂ ਮੈਨੂੰ ਲੱਗਦਾ, ਜਿਸ ਤਰੀਕੇ ਨਾਲ ਜਿਹੜੀਆਂ ਚੱਲ ਰਹੀਆਂ ਨੇ ਕਾਰਵਾਈਆਂ। ਮਿਲਟਰੀ ਨੇ ਜਿਹੜੇ ਮਿਲਟਰੀ ਚੀਫ ਨੇ ਆ ਕੇ ਕੱਲ ਅਨਾਉਂਸਮੈਂਟ ਵੀ ਕੀਤੀ, ਉਹਨਾਂ ਨੇ ਕਿਹਾ ਵੀ ਅੰਤਰਿਮ ਸਰਕਾਰ ਦੇ ਬਣਾਉਣ ਬਾਰੇ ਵੀ ਉਹਨਾਂ ਨੇ ਕਿਹਾ, ਪਰ ਜਿਹੜਾ ਹੇਠਾਂ ਤੋਂ ਖਬਰਾਂ ਆ ਰਹੀਆਂ ਨੇ ਇਹੀ ਹੈ ਕਿ ਜਿਹੜਾ ਵੋਟਾਂ ਪੈਣੀਆਂ ਚਾਹੀਦੀਆਂ ਤੇ ਜਿਹੜਾ ਨਵੀਂ ਸਰਕਾਰ ਬਣਨੀ ਚਾਹੀਦੀ ਆ। ਇਹਦੇ ਤੇ ਆਪਾਂ ਗੱਲ ਕਰਦੇ ਆ। ਤੇ ਇਹ ਤੋਂ ਪਹਿਲਾਂ ਕਿਉਂਕਿ ਯੂਕੇ ਦਾ ਜਿਹੜਾ ਅਨਰੈਸਟ ਆ ਉਹਦੇ ਉੱਤੇ ਆਪਾਂ ਲਗਾਤਾਰ ਤੁਹਾਡੇ ਨਾਲ ਜਿਹੜੀ ਆ ਰਿਪੋਰਟਾਂ ਸਾਂਝੀਆਂ ਕਰ ਰਹੇ ਆ, ਤੇ ਕੱਲ ਨੂੰ ਇੱਕ ਵਾਰ ਫਿਰ ਜਿਹੜਾ ਪ੍ਰੋਪਰ ਮੈਂ ਉਹਦੇ ਤੇ ਇਕੱਲੀ ਜਿਹੜਾ ਯੂਕੇ ਦੇ ਵਿੱਚ ਕੀ ਸਿਚੁਏਸ਼ਨ ਆ, ਇਹਦੀ ਵਜ੍ਹਾ ਕੀ ਆ, ਕੀ ਜਿਹੜੀਆਂ ਡਿਬੇਟਾਂ ਚੱਲ ਰਹੀਆਂ ਇਹਨੂੰ ਲੈ ਕੇ, ਇਹਦੇ ਤੇ ਆਪਾਂ ਅਗਲੇ ਵੀਲੌਗ ਦੇ ਵਿੱਚ ਗੱਲ ਕਰਦੇ ਆ। ਪਰ ਜੇਕਰ ਮੈਂ ਤੁਹਾਡੇ ਨਾਲ ਕੁਝ ਕੁ ਜਿਹੜੀਆਂ ਜਾਣਕਾਰੀਆਂ ਇਸ ਸਮੇਂ ਆ, ਜਿਹੜੀਆਂ ਕੁਝ ਅਪਡੇਟਸ ਨੇ ਉਹ ਸਾਂਝੀਆਂ ਕਰਾਂ ਤਾਂ ਬੀਤੇ ਰੋਜ਼ ਜਿਹੜੇ ਪ੍ਰਧਾਨ ਮੰਤਰੀ ਸਰ ਕੀਅਰ ਸਟਾਰਮਰ ਆ, ਉਹਨਾਂ ਨੇ ਇੱਕ ਵਾਰ ਫਿਰ ਜਿਹੜਾ ਕੋਬਰਾ ਮੀਟਿੰਗ ਉਹਨਾਂ ਨੇ ਜਿਹੜੀ ਆ ਕੀਤੀ ਸੀਗੀ। ਉਹਨਾਂ ਨੇ ਕਿਹਾ ਸੀਗਾ ਕਿ ਇਸੇ ਹਫਤੇ ਤੋਂ ਜਿਹੜੀਆਂ ਸਜ਼ਾਵਾਂ ਦੇਣੀਆਂ ਸੀ ਸ਼ੁਰੂ ਹੋ ਜਾਣੀਆਂ, ਜਿਹੜਾ ਸਾਡਾ ਜਿਹੜਾ ਅਦਾਲਤੀ ਸਿਸਟਮ ਹੈ ਨਾ ਉਹਨੇ ਇਸੇ ਹਫਤੇ ਸ਼ੁਰੂਆਤ ਕਰ ਦੇਣੀ ਹੈ। ਇਸ ਹਫਤੇ ਦੇ ਅਖੀਰ ਤੱਕ ਜਾਂਦੇ ਜਾਂਦੇ ਆ ਜਿਹੜੇ ਵੀ ਲੋਕਾਂ ਨੇ ਇਹਨਾਂ ਦੰਗਾ ਫਸਾਦਾਂ ਦੇ ਵਿੱਚ ਭਾਗ ਲਿਆ ਨਾ, ਉਹਨਾਂ ਨੂੰ ਕਾਨੂੰਨ ਜਿਹੜਾ ਤਗੜੇ ਹੱਥਾਂ ਨਾਲ ਟੱਕਰੇਗਾ।
ਤੇ ਉਹ ਕੰਮ ਸ਼ੁਰੂ ਹੋ ਗਿਆ ਜੀ। ਇਹ ਇਹ ਇਹਦਾ ਪ੍ਰਧਾਨ ਮੰਤਰੀ ਸਰ ਕੀਅਰ ਸਟਾਰਮਰ ਨੇ ਕਿਹਾ ਸੀਗਾ ਕਿ ਇਹਦਾ ਬੜਾ ਸਖਤ ਸੁਨੇਹਾ ਜਾਵੇਗਾ, ਇਹਦਾ ਪਾਵਰਫੁਲ ਮੈਸੇਜ ਲੋਕਾਂ ਦੇ ਵਿੱਚ ਜਾਵੇਗਾ ਕਿ ਜਿਹੜਾ ਵੀ ਚਾਹੇ ਤੁਸੀਂ ਆਨਲਾਈਨ ਕੁਝ ਵੀ ਗਲਤ ਕਰਦੇ ਹੋ, ਆਨਲਾਈਨ ਜਿਹੜਾ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰਦੇ ਹੋ, ਚਾਹੇ ਤੁਸੀਂ ਸੜਕਾਂ ਤੇ ਜਾ ਕੇ ਦੰਗਾ ਫਸਾਦ ਕਰਦੇ ਹੋ, ਲੋਕਾਂ ਦੀਆਂ ਦੁਕਾਨਾਂ ਤੋੜਦੇ ਹੋ, ਲੁੱਟਦੇ ਹੋ, ਲੋਕਾਂ ਨੂੰ ਕੁੱਟਦੇ ਹੋ, ਇਹਦਾ ਜਿਹੜਾ ਤੁਹਾਨੂੰ ਹਰਜਾਨਾ ਭਰਨਾ ਪੈਣਾ। ਤੇ ਇਹ ਜਿਹੜਾ ਜੀ ਇਹਨਾਂ ਨੇ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ ਤਿੰਨ ਆਦਮੀਆਂ ਨੂੰ ਆਲਰੇਡੀ ਸਜ਼ਾ ਵੀ ਹੋ ਗਈ ਆ, ਕੇਸ ਚੱਲ ਗਿਆ। ਪਹਿਲਾਂ ਜਿਹੜੇ ਆ ਤਕਰੀਬਨ ਸੌ ਲੋਕਾਂ ਨੂੰ ਚਾਰਜ ਕੀਤਾ ਗਿਆ ਕੱਲ, ਗ੍ਰਿਫਤਾਰੀਆਂ ਤਾਂ ਤਕਰੀਬਨ ਤਿੰਨ ਚਾਰ ਸੌ ਹੋ ਚੁੱਕੀਆਂ ਨੇ, ਪਰ ਕੱਲ ਸੌ ਲੋਕਾਂ ਨੂੰ ਚਾਰਜ ਕਰਨ ਦੀ ਖਬਰ ਸੀਗੀ। ਅੱਜ ਅਦਾਲਤ ਦੇ ਵਿੱਚੋਂ ਤਿੰਨ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਵਾਇਲੈਂਟ ਡਿਸਆਰਡਰ ਦੇ ਲਈ ਮਰਸੀ ਸਾਈਡ ਦੇ ਅੰਦਰ ਉਹਨਾਂ ਨੂੰ ਚਾਰਜ ਕੀਤਾ ਗਿਆ। ਇੱਕ ਅਠਵੰਜਾ ਸਾਲਾਂ ਦਾ ਵਿਅਕਤੀ ਜਿਹਨੇ ਕਿ ਪੁਲਿਸ ਆਫੀਸਰ ਨੂੰ ਜਿਹੜਾ ਅਟੈਕ ਕੀਤਾ ਸੀਗਾ, ਤਿੰਨ ਸਾਲਾਂ ਦੀ ਸਜ਼ਾ ਹੋਈ ਆ, ਜਦ ਕਿ ਦੋ ਹੋਰ ਜਾਣਿਆਂ ਨੂੰ, ਇੱਕ ਨੂੰ ਤੀਹ ਮਹੀਨਿਆਂ ਦੀ ਤੇ ਇੱਕ ਨੂੰ ਵੀਹ ਮਹੀਨਿਆਂ ਦੀ, ਇੱਕ ਨੂੰ ਢਾਈਆਂ ਸਾਲਾਂ ਦੀ, ਇੱਕ ਨੂੰ ਡੇਢ ਸਾਲ ਦੀ ਜਿਹੜੀ ਆ ਸਜ਼ਾ ਸੁਣਾ ਦਿੱਤੀ ਗਈ ਆ ਦੰਗਾ ਫਸਾਦ ਕਰਨ ਦੇ ਲਈ। ਬਹੁਤ ਸਾਰੇ ਜੀ ਪੁਲਿਸ ਆਫੀਸਰ, ਮੈਂ ਪੜ੍ਹ ਰਿਹਾ ਸੀਗਾ ਇਧਰੋਂ ਹੀ ਮਰਸੀ ਸਾਈਡ ਤੋਂ ਹੀ, ਕਿ ਕਿਸੇ ਕਿਸੇ ਦੀਆਂ ਲੱਤਾਂ ਦੋਨਾਂ ਤੇ ਫ੍ਰੈਕਚਰ ਆ, ਕਿਸੇ ਦਾ ਜਬਾੜਾ ਟੁੱਟ ਗਿਆ, ਕਈਆਂ ਦੇ ਦੰਦ ਟੁੱਟ ਗਏ, ਜਿਹੜੇ ਪੁਲਿਸ ਆਫੀਸਰ ਆ। ਆਪਣੇ ਮੁਲਕਾਂ ਦੇ ਵਿੱਚ ਤਾਂ ਆਪਾਂ ਦੇਖਦੇ ਆ ਨਾ ਕਿ ਜਿਹੜੇ ਪੁਲਿਸ ਵਾਲੇ ਹੁੰਦੇ ਆ ਉਹਨਾਂ ਦੇ ਕੋਲ ਜਿਹੜਾ ਸਾਡੇ ਤਾਂ ਉੱਥੇ ਜਿਹੜੇ ਪ੍ਰਦਰਸ਼ਨਕਾਰੀ ਹੁੰਦੇ ਉਹ ਵਿਚਾਰੇ ਕੋਈ ਇਸ ਤਰੀਕੇ ਦੇ ਹਿੰਸਕ ਵੀ ਨਹੀਂ ਹੁੰਦੇ, ਤਾਂ ਵੀ ਪੁਲਿਸ ਵਾਲੇ ਪਾਣੀ ਦੀਆਂ ਬੁਛਾੜਾਂ ਤੇ ਆਪਣਾ ਜੀ ਦੂਜਾ ਕੀ ਰਬੜ ਦੀਆਂ ਗੋਲੀਆਂ, ਇਹ ਸਾਰਾ ਕੁਝ ਸ਼ੁਰੂਆਤ ਕਰ ਦਿੰਦੇ ਨੇ। ਇੱਥੇ ਜਿਹੜੇ ਪੁਲਿਸ ਆਫੀਸਰ ਆ ਉਹ ਸਿਰਫ ਤੇ ਸਿਰਫ ਆਪਣੀਆਂ ਸ਼ੀ ਜਿਹੜੀਆਂ ਉਹ ਸ਼ੀਲਡਸ ਆ ਉਹਨਾਂ ਦੇ ਕੋਲ ਉਹਨਾਂ ਨੂੰ ਲੈ ਕੇ ਖੜੇ ਨੇ ਤੇ ਇਹ ਜਿਹੜਾ ਜਿਨ੍ਹਾਂ ਨੂੰ ਫਾਰ ਰਾਈਟ ਪ੍ਰੋਟੈਸਟਰਸ ਆ, ਜਿਹੜੇ ਇੰਤਹਾ ਪਸੰਦ ਲੋਕ ਆ, ਇਹ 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 ਜਿਹੜੇ ਆ ਉਹਨਾਂ ਦੇ ਉੱਤੇ ਅਟੈਕ ਕਰ ਰਹੇ ਨੇ, ਪੁਲਿਸ ਵਾਲਿਆਂ ਦੇ ਉੱਤੇ ਵੀ ਕਰ ਰਹੇ ਨੇ। ਬਾਕੀ ਜਿਹੜਾ ਖਾਸ ਕਰਕੇ ਜਿਹੜਾ ਇਮੀਗ੍ਰੇਸ਼ਨ ਦੇ ਖਿਲਾਫ, ਇਮੀਗ੍ਰੈਂਟਸ ਦੇ ਖਿਲਾਫ ਕਹਿ ਲਓ ਕਿ ਜਿਹੜੇ ਅਟੈਕ ਇਹਨਾਂ ਦੇ ਵੱਲੋਂ ਕਹੇ ਜਾ ਰਹੇ ਨੇ ਕਿ ਇਹ ਕਰ ਰਹੇ ਨੇ, ਸਾਰਾ ਕੁਝ ਜਿਹੜਾ ਸਾਊਥ ਪੋਰਟ ਦੀ ਘਟਨਾ ਦੇ ਨਾਲ ਜਿਹੜਾ ਉਹਨੂੰ ਜੋੜ ਕੇ, ਹਾਲਾਂਕਿ ਬਿਲਕੁਲ ਝੂਠੀ ਜਾਣਕਾਰੀ ਸੀਗੀ। ਉਹਦਾ ਕੋਈ ਉਸ ਜਿਸ ਨੌਜਵਾਨ ਨੇ, ਜਿਸ ਮੁੰਡੇ ਨੇ, ਜਿਹਦੇ ਉੱਤੇ ਜਿਹੜਾ ਦੋਸ਼ ਹੈ, ਜਿਹੜਾ ਸਸਪੈਕਟ ਆ ਉਹਨਾਂ ਕਿਲਿੰਗਸ ਦਾ, ਤਿੰਨ ਜਿਹੜੀਆਂ ਬੱਚੀਆਂ ਸਾਊਥ ਪੋਰਟ ਦੇ ਅੰਦਰ ਮਾਰੀਆਂ ਗਈਆਂ, ਉਹਦਾ ਜਿਹੜਾ ਕੁਝ ਨਹੀਂ ਸੀ ਲੈਣਾ ਦੇਣਾ, ਉਹ ਕੋਈ ਗੈਰ ਕਾਨੂੰਨਨ ਜਿਹੜਾ ਉਹ ਰਿਫਿਊਜੀ ਨਹੀਂ ਸੀਗਾ। ਉਹਦੇ ਮਾਪੇ ਜਿਹੜੇ ਆ ਰਵਾਂਡਨ ਆ, ਰਵਾਂਡਾ ਤੋਂ ਨੇ। ਉਸ ਮੁੰਡੇ ਦਾ ਜਨਮ ਐਕਸਲ ਰੁਡਾਕਵਾਨਾ, ਜਿਹੜਾ ਸਸਪੈਕਟ ਆ ਉਹਨਾਂ ਉਹਨਾਂ ਤਿੰਨ ਕਿਲਿੰਗਸ ਦੇ ਲਈ ਤੇ ਬਾਕੀ ਜਿਹੜੇ ਅਟੈਂਪਟ ਟੂ ਮਰਡਰਸ ਦੇ ਲਈ, ਉਹ ਉਹਦਾ ਜਨਮ ਇੱਥੇ ਦਾ ਹੀ ਆ, ਯੂਕੇ ਦਾ ਹੀ ਆ ਉਹਦਾ ਜਨਮ ਆ। ਪਰ ਉਦੋਂ ਲੋਕਾਂ ਨੂੰ ਉਹ ਕਲੀਅਰ ਵੀ ਕਰਤਾ, ਅਦਾਲਤ ਨੇ ਆਪਣੇ ਹੁਕਮ ਦੇ ਜ਼ਰੀਏ ਉਹਦੀ ਪਹਿਚਾਣ ਵੀ ਜਿਹੜੀ ਆ ਨਸ਼ਰ ਕਰ ਦਿੱਤੀ, ਪਰ ਜਿਹੜਾ ਉਹ ਉਹ ਲੋਕਾਂ ਦੇ ਵਿੱਚ ਬਸ ਜਿਹੜਾ ਫਾਰ ਰਾਈਟ ਥਗਸ ਜਿਹੜਾ ਸਰ ਕੀਅਰ ਸਟਾਰਮਰ ਦੇ ਵੱਲੋਂ ਸ਼ਬਦ ਵਰਤਿਆ ਜਾ ਰਿਹਾ ਕਿ ਉਹ ਬਸ ਦੰਗਾ ਫਸਾਦ ਨੂੰ ਵਰਤ ਰਹੇ ਨੇ। ਖੈਰ ਇਹਦੇ ਤੇ ਜਿਵੇਂ ਮੈਂ ਕਿਹਾ ਕਿ ਆਪਾਂ ਇੱਕ ਪ੍ਰੋਪਰ ਜਿਹੜਾ ਇਹਦੇ ਤੇ ਗੱਲਬਾਤ ਕਰਦੇ ਹਾਂ, ਤੁਸੀਂ ਜਿਹੜਾ ਕੀ ਸੋਚਦੇ ਹੋ ਆਪਣੀ ਪ੍ਰਤੀਕਿਰਿਆ ਜ਼ਰੂਰ ਦੇ ਸਕਦੇ ਹੋ। ਤੇ ਜਿੰਨੇ ਵੀ ਯੂਕੇ ਦੇ ਵਿੱਚ ਨੇ ਜਿਹੜਾ ਜਿੰਨੇ ਵੀ ਆਪਣਾ ਭਾਈਚਾਰਾ ਆ, ਆਪਾਂ ਸਾਰੇ ਜਿਹੜਾ ਘੱਟ ਗਿਣਤੀ ਭਾਈਚਾਰਾ ਇੱਥੇ, ਤੇ ਤੁਸੀਂ ਆਬਵੀਅਸਲੀ ਜਿੰਨੇ ਵੀ ਮੇਰੇ ਨਾਲ ਪੰਜਾਬੀ ਦੇ ਵਿੱਚ ਜਿਹੜੀ ਗੱਲ ਸਮਝ ਸਕਦੇ ਆ, ਸਾਰਿਆਂ ਨੂੰ ਬੇਨਤੀ ਇਹੀ ਹੈ ਜੀ ਕਿ ਆਪੋ ਆਪਣਾ ਤੇ ਆਪਣੇ ਆਲੇ ਦੁਆਲੇ ਦਾ ਖਿਆਲ ਰੱਖੋ ਤੇ ਕਿਸੇ ਵੀ ਜਿਹੜਾ ਫੇਕ ਨਿਊਜ਼ ਦੇ ਪਿੱਛੇ ਨਾ ਲੱਗੋ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਗਲਤ ਜਾਣਕਾਰੀਆਂ ਨੇ। ਜਿਹੜਾ ਵੈਸਟ ਮਿਡਲੈਂਡਸ ਪੁਲਿਸ ਦੀ ਵੀ ਹੀ ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀਗਾ, ਬਰਮਿੰਘਮ ਦੇ ਜਿਹੜਾ ਬਰਮਿੰਘਮ ਮੇਲ ਦੇ ਅੰਦਰ ਛਾਇਆ ਹੋਈ ਆ, ਕਿ ਜਿਹੜੀਆਂ ਕਿ ਜੇਕਰ ਤੁਸੀਂ, ਉਹਨਾਂ ਨੇ ਵੀ, ਪੁਲਿਸ ਨੇ ਵੀ ਇਹੀ ਅਰਜ਼ ਕੀਤਾ ਲੋਕਾਂ ਨੂੰ ਕਿ ਜੇਕਰ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਆ, ਤੁਸੀਂ ਜਿਹੜੀਆਂ ਹੈਗੇ ਨੇ ਮੀਡੀਆ ਆਊਟਲੈਟਸ ਜਿਹੜੇ ਅਫੀਸ਼ੀਅਲ ਨੇ, ਉਹਨਾਂ ਤੇ ਜਾ ਕੇ ਜਿਹੜੀ ਜਾਣਕਾਰੀ ਲਓ, ਜਾਂ ਫਿਰ ਜੇ ਤੁਹਾਨੂੰ ਪੁਲਿਸ ਦੇ ਨਾਲ ਸੰਬੰਧਿਤ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਪੁਲਿਸ ਦੇ ਜਿਹੜੇ ਅਫੀਸ਼ੀਅਲ ਪੇਜ ਨੇ ਜਾਂ ਵੈਰੀਫਾਈਡ ਜਿਹੜੇ ਆ ਉਹਨਾਂ ਦੇ ਪੇਜ ਵਗੈਰਾ ਜਾਂ ਸਾਈਟਸ ਵਗੈਰਾ ਨੇ, ਵੀ ਉੱਥੇ ਜਾ ਕੇ ਤੁਸੀਂ ਜਿਹੜੀ ਆ ਜਾਣਕਾਰੀ ਹਾਸਲ ਕਰ ਸਕਦੇ ਹੋ। ਅਦਰਵਾਈਜ਼ ਸੋਸ਼ਲ ਮੀਡੀਆ ਤੇ ਫਾਰਵਰਡਡ ਮੈਸੇਜਸ ਦੇ ਉੱਤੇ ਪਲੀਜ਼ ਜਿਹੜਾ ਅੱਖਾਂ ਮੀਟ ਕੇ ਯਕੀਨ ਵੀ ਨਾ ਕਰੋ ਤੇ ਉਹਨਾਂ ਨੂੰ ਅੱਗੇ ਵੀ ਨਾ ਤੋਰੋ। ਆਪੋ ਆਪਣਾ ਤੇ ਆਪੋ ਆਪਣੇ ਜਿਹੜੇ ਆ ਮੁਆਸ਼ਰੇ ਦਾ, ਆਪਣੇ ਇਲਾਕੇ ਦਾ ਸਾਰੇ ਜਾਣੇ ਖਿਆਲ ਰੱਖੋ। ਸੋ ਖੈਰ, ਬੰਗਲਾਦੇਸ਼ ਦੇ ਵਿੱਚ ਜੀ ਇਹ ਵੈਸੇ ਇਹ ਜਿਹੜੇ ਸ਼ੇਖ ਹਸੀਨਾ ਜੀ ਆ, ਇਹਨਾਂ ਦੇ ਨਾਲ ਇਹ ਦੂਸਰੀ ਵਾਰ ਹੋਇਆ। ਜਿਵੇਂ ਮੈਂ ਕਿਹਾ ਨਾ ਕਿ ਪੋਲਿਟਿਕਸ ਤੁਹਾਨੂੰ ਬਹੁਤ ਕੁਝ ਸਿਖਾਉਂਦੀ ਆ ਜੇਕਰ ਤੁਸੀਂ ਸਿੱਖਣਾ ਹੋਵੇ ਤਾਂ। ਹੁਣ ਇਹ ਪਾਕਿਸਤਾਨ ਤੋਂ ਜੁਦਾ ਹੁੰਦਾ ਜਿਹੜਾ ਬੰਗਲਾਦੇਸ਼, ਤੇ ਈਸਟ ਪਾਕਿਸਤਾਨ ਵੈਸਟ ਪਾਕਿਸਤਾਨ ਦੀ ਟਰਮੀਨੋਲੋਜੀ ਦੇ ਵਿੱਚ ਪਹਿਲਾਂ ਗੱਲ ਹੁੰਦੀ ਸੀਗੀ ਤੇ ਇਹ ਬਾਅਦ ਵਿੱਚ ਜਿਹੜਾ ਬੰਗਲਾਦੇਸ਼ ਬਣ ਜਾਂਦਾ। ਸ਼ੇਖ ਮੁਜੀਬੁਰ ਰਹਿਮਾਨ ਜਿਹੜੇ ਇਹਦੇ ਫਾਊਂਡਿੰਗ ਫਾਦਰ ਆ, ਬਹੁਤ ਜਿਹੜੀ ਆ ਇਹ ਮਾੜੀ ਗੱਲ ਹੀ ਆ ਕਿ ਉਹਨਾਂ ਦੀਆਂ ਮੂਰਤੀਆਂ ਨੂੰ ਵੀ ਤੋੜਿਆ ਗਿਆ ਜਿਹਨੇ ਇਹ ਜਿਸ ਲੀਡਰ ਨੇ ਮੁਲਕ ਬਣਾਇਆ ਸੀ। ਸੋ ਸ਼ੇਖ ਮੁਜੀਬੁਰ ਰਹਿਮਾਨ ਦੀ ਹੀ ਬੇਟੀ ਆ ਇਹ ਜਿਹੜੀ ਆ ਆਪਣੇ ਸ਼ੇਖ ਹਸੀਨਾ ਜੀ। ਤੇ ਇਹ ਹੁੰਦਾ ਕੀ ਹੈ ਜੀ, ਪਹਿਲਾਂ ਉੱਨੀ ਸੌ ਇਕਹੱਤਰ ਦੇ ਵਿੱਚ, ਹਾਲਾਂਕਿ ਬਹੁਤ ਸਾਰੇ ਸਾਡੇ ਜਿਹੜੇ ਪਾਕਿਸਤਾਨੀ ਜਿਹੜੇ ਆ ਭੈਣ ਭਰਾ ਨੇ, ਉਹ ਕਈ ਵਾਰ ਇਸ ਗੱਲ ਨੂੰ ਲੈ ਕੇ ਬੜਾ ਕਹਿੰਦੇ ਨੇ ਕਿ ਜੀ ਇੰਡੀਆ ਨੇ ਇਹਦੇ ਵਿੱਚ ਰੋਲ ਨਿਭਾਇਆ, ਇੰਡੀਆ ਨੇ ਸਾਡਾ ਮੁਲਕ ਤੋੜਤਾ। ਪਰ ਹੁਣ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ, ਖਾਸ ਕਰਕੇ ਆ ਹੁਣ ਜਿਹੜੇ ਨਵੀਂ ਯੰਗ ਜਨਰੇਸ਼ਨ ਦੇ ਲੋਕ ਨੇ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉੱਥੇ ਦੀ ਜਿਹੜੀ ਆ ਮਿਲਟਰੀ ਐਸਟੈਬਲਿਸ਼ਮੈਂਟ ਆ, ਉਹਨਾਂ ਨੇ ਇਮਰਾਨ ਖਾਨ ਸਾਹਿਬ ਨੂੰ ਜਾਂ ਉਹਨਾਂ ਦੀ ਜਮਾਤ ਨੂੰ ਕਿੱਦਾਂ ਤੁੰਨਿਆ, ਤੇ ਫਿਰ ਉਹਨਾਂ ਨੂੰ ਜਿਹੜਾ ਲੱਗਾ ਕਿ ਪੁਰਾਣੇ ਟਾਈਮ ਦੇ ਵਿੱਚ ਵੀ ਇਦਾਂ ਦਾ ਬਹੁਤ ਕੁਝ ਹੁੰਦਾ ਰਿਹਾ ਹੋਣਾ। ਤੇ ਇਹ ਉਰਦੂ ਸਾਰਿਆਂ ਤੇ ਥੋਪਣ ਦੀ ਗੱਲ ਕਿ ਸਾਰੇ ਪਾਕਿਸਤਾਨ ਦੀ ਚਾਹੇ ਈਸਟ ਹੈ ਚਾਹੇ ਵੈਸਟ ਹੈ ਉੱਥੇ ਉਰਦੂ ਹੋਵੇਗੀ। ਉਹ ਉਹ ਕਹਿੰਦੇ ਤੁਹਾਨੂੰ ਪਤਾ ਬੰਗਾਲੀ ਲੋਕ ਜਿਹੜੇ ਆ ਉਹ ਆਪਣੀ ਲੈਂਗੁਏਜ ਨੂੰ ਲੈ ਕੇ ਬਹੁਤ ਜ਼ਿਆਦਾ ਉਹ ਉਹਨਾਂ ਨੂੰ ਮਾਣ ਮਹਿਸੂਸ ਕਰਦੇ ਨੇ, ਤੇ ਰਾਈਟਲੀ ਸੋ, ਆਪਣੀ ਲੈਂਗੁਏਜ ਤੇ ਆਪਣੀ ਮਾਂ ਬੋਲੀ ਤੇ ਸਾਰਿਆਂ ਨੂੰ ਮਾਣ ਹੁੰਦਾ ਤੇ ਹੋਣਾ ਵੀ ਚਾਹੀਦਾ, ਤੇ ਤੁਸੀਂ ਕਿਉਂ ਆਪਣੀ ਬੋਲੀ ਕਿਸੇ ਹੋਰ ਤੇ ਥੋਪੋਗੇ? ਇਹ ਹੁਣ ਜਦੋਂ ਕਈ ਵਾਰ ਇੰਡੀਆ ਦੇ ਵਿੱਚ ਰੌਲਾ ਰੱਪਾ ਹਿੰਦੀ ਵਾਲਾ ਪੈ ਜਾਂਦਾ ਨਾ, ਤਾਂ ਇਹ ਉਦਾਹਰਨਾਂ ਮੋਸਟਲੀ ਆਪਾਂ ਦਿੰਨੇ ਆ। ਸੋ ਇਹਨੂੰ ਗੱਲ ਲੈ ਕੇ, ਬੋਲੀ ਨੂੰ ਲੈ ਕੇ ਸ਼ੁਰੂ ਹੁੰਦੀ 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 ਗਈ, ਤੇ ਇਹ ਜਿਹੜਾ ਆਪ ਲੋਕ ਮੰਨਦੇ ਨੇ, ਜਿਵੇਂ ਮੈਂ ਜਿਹੜਾ ਓਰੀਆ ਮਕਬੂਲ ਜਾਨ ਹੈ ਇੱਕ ਪਾਕਿਸਤਾਨ ਦੇ ਜਿਹੜਾ ਕਾਫੀ ਵੱਡਾ ਨਾਮ ਹੈ, ਹਸਨ ਨਸਾਰ ਹੈ, ਆਮ ਤੌਰ ਤੇ ਮਿਲਟਰੀ ਐਸਟੈਬਲਿਸ਼ਮੈਂਟ ਦੇ ਨਜ਼ਦੀਕ ਹੀ ਸਮਝਿਆ ਜਾਂਦਾ ਇਹਨਾਂ ਨੂੰ। ਓਰੀਆ ਮਕਬੂਲ ਜਾਨ ਵੀ ਇੱਕ ਵਾਰ ਦੱਸ ਰਹੇ ਸੀ ਕਿ ਕਿੱਦਾਂ ਵੀ ਜਿਹੜਾ ਉੱਥੇ ਮੈਨੂੰ ਕੋਈ ਮਿਲਟਰੀ ਆਫੀਸਰ ਮੇਰਾ ਜਿਹੜਾ ਪੰਜਾਬ ਵਾਲਾ ਜਿਹੜਾ ਉਹ ਮੈਨੂੰ ਗੱਲ ਸੁਣਾ ਰਿਹਾ ਸੀ ਕਿ ਜਦੋਂ ਅਸੀਂ ਉੱਥੇ ਸੀਗੇ ਨਾ ਬੰਗਲਾਦੇਸ਼ ਦੇ ਵਿੱਚ, ਤੇ ਅਸੀਂ ਉਹ ਅਸੀਂ ਕਿਸੇ ਦਾ ਦਰਵਾਜ਼ਾ ਖੜਕਾਇਆ ਤੇ ਉਹਨੂੰ ਕਿਹਾ ਕਿ ਤੂੰ ਤੂੰ ਬੰਗਾਲੀ ਆ ਜਾਂ ਆਪਣੀ ਬੋਲੀ ਦੇ ਵਿੱਚ, ਉਹਨੇ ਕਿਹਾ ਨਹੀਂ ਨਹੀਂ ਸਾਹਿਬ ਹਮ ਪੰਜਾਬੀ।
ਹਮ ਪੰਜਾਬੀ, ਵੀ ਮੈਂ ਪੰਜਾਬੀ ਆ। ਓਰੀਆ ਮਕਬੂਲ ਸਾਹਿਬ ਦਾ ਵੀ ਗਲਾ ਭਰ ਆਇਆ ਗੱਲ ਦੱਸਦੇ ਆ। ਮਤਲਬ ਇਹ ਸੀ ਕਿ ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਵਿਚਾਰੇ ਕਹਿ ਰਹੇ ਸੀ ਕਿ ਅਸੀਂ ਪੰਜਾਬੀ ਹਾਂ, ਅਸੀਂ ਬੰਗਾਲੀ ਨਹੀਂ ਹੈਗੇ, ਕਿਉਂਕਿ ਉਦੋਂ ਜਿਹੜਾ ਉੱਥੇ ਇਕਹੱਤਰ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਸੀਗਾ। ਜਿਹੜਾ ਹਸਨ ਨਸਾਰ ਸਾਹਿਬ ਬਹੁਤ ਵਾਰ ਇਸ ਗੱਲ ਦਾ ਜ਼ਿਕਰ ਕਰਦੇ ਹੁੰਦੇ ਨੇ ਕਿ ਜਿਹੜਾ ਇੱਕ ਵਾਰ ਬਾਹਰੋਂ ਵੈਸਟ ਤੋਂ ਕੋਈ ਕਿਸੇ ਕੰਟਰੀ ਤੋਂ ਮਦਦ ਦੇ ਲਈ ਉਹਨਾਂ ਨੇ ਸਮਾਨ ਭੇਜਿਆ, ਜਦੋਂ ਜਦੋਂ ਇਹ ਈਸਟ ਵੈਸਟ ਪਾਕਿਸਤਾਨ ਇਕੱਠੇ ਹੁੰਦੇ ਸੀਗੇ, ਜਿਹਦੇ ਵਿੱਚ ਸੈਨੀਟਰੀ ਦਾ ਕੋਈ ਸਮਾਨ ਸੀਗਾ ਤੇ ਉਹਦੇ ਵਿੱਚ ਕਹਿ ਲਓ ਕਿ ਟਾਇਲਟ ਬਾਥਰੂਮ ਦਾ ਕੋਈ ਸਮਾਨ ਸੀਗਾ। ਤੇ ਕਹਿੰਦੇ ਆ ਵੀ ਕਿਸੇ ਨੇ, ਹਸਨ ਨਸਾਰ ਸਾਹਿਬ ਇਹ ਬਹੁਤ ਵਾਰ ਇਸ ਗੱਲ ਦਾ ਜ਼ਿਕਰ ਕਰਦੇ ਹੁੰਦੇ ਆ ਕਿ ਜਦੋਂ ਬੰਗਾਲੀਆਂ ਨੇ ਕਿਹਾ ਕਿ ਸਾਨੂੰ ਸਾਡਾ ਹਿੱਸਾ ਵੀ ਬਾਹਰੋਂ ਜਿਹੜੀ ਖੈਰਾਤ ਆਈ ਆ ਵੀ ਸਾਡਾ ਵੀ ਹਿੱਸਾ ਉਹਦੇ ਵਿੱਚ ਹੋਣਾ ਚਾਹੀਦਾ ਜਾਂ ਸਾਨੂੰ ਕੀ ਹਿੱਸਾ ਮਿਲਣਾ, ਤੇ ਕਿਸੇ ਨੇ ਇੱਧਰੋਂ ਉਹਨਾਂ ਨੂੰ ਟਿੱਚਰ ਕੀਤੀ ਕਿ ਤੁਹਾਨੂੰ ਜਿਹੜਾ ਤੁਹਾਨੂੰ ਸੈਨੀਟਰੀ ਦੇ ਸਮਾਨ ਦੀ, ਟਾਇਲਟ ਦੇ ਨਾਲ ਸੰਬੰਧਿਤ ਸਮਾਨ ਦੀ ਤੁਹਾਨੂੰ ਕੀ ਜ਼ਰੂਰਤ ਆ, ਤੁਸੀਂ ਤਾਂ ਖੇਤਾਂ ਖੂਤਾਂ 'ਚ ਜਾ ਕੇ ਕੰਮ ਸਾਰ ਲਿਆ ਕਰੋ। ਵੀ ਉਹਨਾਂ ਨੂੰ ਇਸ ਤਰੀਕੇ ਨਾਲ ਜਿਹੜਾ ਟਰੀਟ ਕੀਤਾ ਜਾਂਦਾ ਸੀ। ਸੋ ਆਬਵੀਅਸਲੀ ਜਿਹੜਾ ਇਕਹੱਤਰ ਦੇ ਵਿੱਚ ਪਾਕਿਸਤਾਨ ਬਣ ਗਿਆ, ਆਪਣਾ ਸੌਰੀ ਮਾਫ ਕਰਨਾ, ਬੰਗਲਾਦੇਸ਼ ਬਣ ਜਾਂਦਾ, ਪਾਕਿਸਤਾਨ ਤੋਂ ਅੱਡ ਹੋ ਜਾਂਦੇ ਆ ਇਹ। ਤੇ ਉਸ ਤੋਂ ਬਾਅਦ ਹੁਣ ਵੈਸੇ ਇਹਨਾਂ ਦਿਨਾਂ ਦੇ ਵਿੱਚ ਤਾਂ ਇਹਨਾਂ ਦੀ ਜਿਹੜੀ ਆ ਇਕਨੋਮਿਕ ਜਿਹੜੀ ਗਰੋਥ ਦੀਆਂ ਗੱਲਾਂ ਹੁੰਦੀਆਂ ਸੀਗੀਆਂ, ਪਰ ਇੱਕਦਮ ਹੀ ਜਿਹੜਾ ਉਹ ਸਭ ਕਾਸੇ ਤੇ ਸਟਾਪ ਲਾ ਕੇ, ਤੇ ਇਹ ਵੀ ਜਿਹੜੀ ਜਿਹੜੀ ਆ ਨਾ ਸਿਆਸਤਦਾਨਾਂ ਦੇ ਵਿੱਚ ਜਦੋਂ ਇੱਕ ਵਾਰ ਫਿਰ ਇਹ ਚੁਣੇ ਜਾਂਦੇ ਨੇ ਤੇ ਇਹਨਾਂ ਦੇ ਵਿੱਚ ਜਿਹੜੀ ਫਿਰ ਡਿਕਟੇਟਰਾਂ ਵਾਲੀ ਆਤਮਾ ਆ ਜਾਂਦੀ ਹੈ ਨਾ, ਤੇ ਤਾਂ ਹੀ ਮੈਂ ਕਹਿ ਰਿਹਾ ਵੀ ਐਕਚੁਅਲੀ ਤੁਸੀਂ ਪਾਕਿਸਤਾਨ ਤੋਂ ਅੱਡ ਹੋ ਕੇ ਵੀ ਵੱਖ ਕੀ ਕੀਤਾ ਕਿ ਤੁਸੀਂ ਕਹਾਣੀ ਤਾਂ ਤੁਹਾਡੀ ਉੱਥੇ ਕੀ ਖੜੀ ਰਹੀ, ਕਦੇ ਮਿਲਟਰੀ ਰੂਲ ਆ ਗਿਆ, ਤੇ ਜੇਕਰ ਜਮਹੂਰੀਅਤ ਆਈ ਵੀ ਤਾਂ ਇੱਕ ਪਾਰਟੀ ਨੇ ਵੋਟਾਂ ਜਿੱਤੀਆਂ ਤਾਂ ਦੂਜੀ ਨੇ ਕਬੂਲ ਨਹੀਂ ਕੀਤੀਆਂ ਤੇ ਉਹਨੇ ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ, ਲਗਾਤਾਰ ਹਿੰਸਕ ਪ੍ਰਦਰਸ਼ਨ ਹੁੰਦੇ ਰਹਿੰਦੇ। ਹੁਣ ਪਾਕਿਸਤਾਨ ਦੇ ਵਿੱਚ ਇਹੀ ਤਾਂ ਅਸਲੀ ਪ੍ਰੋਬਲਮ ਆ ਕਿ ਜਿਹੜਾ ਕਿਸੇ ਕੋਈ ਸਥਿਰਤਾ ਹੀ ਨਹੀਂ ਆਉਂਦੀ, ਜਿਹੜਾ ਕਿਸੇ ਬਿਜ਼ਨਸਮੈਨ ਨੂੰ, ਕਿਸੇ ਬਿਜ਼ਨਸ ਅਦਾਰੇ ਨੂੰ ਪਤਾ ਹੀ ਨਹੀਂ ਕਿ ਇੱਥੇ ਕਿੰਨਾ ਕੁ ਚਿਰ ਜਿਹੜੀ ਪੋਲੀਟੀਕਲ ਸਟੇਬਿਲਿਟੀ ਰਹਿਣੀ ਆ, ਕਦੋਂ ਇੱਥੇ ਮਿਲਟਰੀ ਵਾਲਿਆਂ ਨੇ ਆ ਜਾਣਾ, ਕਦੋਂ ਜਿਹੜਾ ਕਿਸੇ ਵੀ ਪਾਰਟੀ ਨੇ ਦੂਸਰੀ ਪਾਰਟੀ ਦੇ ਖਿਲਾਫ ਮੋਰਚਾ ਖੋਲ੍ਹ ਦੇਣਾ ਕਿ ਅਸੀਂ ਨਹੀਂ ਤੁਹਾਡੇ ਵੋਟਾਂ ਦੇ ਰਿਜ਼ਲਟ ਨੂੰ ਮੰਨਦੇ। ਇਹ ਕੁਝ ਉੱਥੇ ਚੱਲਦਾ ਰਿਹਾ। ਸੋ ਖੈਰ ਜੇਕਰ ਆਪਾਂ ਹੁਣ ਗੱਲ ਕਰੀਏ ਤਾਂ ਹੁਣ ਜੀ ਮੋਸਟਲੀ ਉੱਥੇ ਇਹ ਜਿਹੜਾ ਕੋਟਾ ਸਿਸਟਮ ਨੂੰ ਲੈ ਕੇ ਜਿਹੜੀ ਰਿਜ਼ਰਵੇਸ਼ਨ ਆ, ਇਹਨੂੰ ਲੈ ਕੇ ਜਿਹੜੀ ਆ ਜਿਹੜੀ ਵਾਰ ਸ਼ੁਰੂ ਹੋਈ ਆ, ਤੇ ਸ਼ੇਖ ਹਸੀਨਾ ਜੀ ਜਿਹੜੇ ਆ ਉਹ ਸਮਝ ਨਹੀਂ ਪਾਏ ਕਿ ਹੁਣ ਪੁਰਾਣੀ ਪੀੜ੍ਹੀ ਨਹੀਂ, ਇਹ ਜੈਨ ਜ਼ੀ ਜਿਹੜੀ ਆ, ਜੈਨ ਜ਼ੀ ਇਹਨੂੰ ਕਿਹਾ ਜਾਂਦਾ, ਜਿਹੜੇ ਮੋਸਟਲੀ ਦੋ ਹਜ਼ਾਰ ਤੋਂ ਬਾਅਦ ਦੇ ਜਨਮੇ ਨੇ ਜਾਂ ਜਿਹੜੇ ਸੋਸ਼ਲ ਮੀਡੀਆ ਜਿਹੜਾ ਯੂਜ਼ ਕਰਨ ਵਾਲੇ ਜਿਹੜੇ ਆ ਅੱਜ ਕੱਲ੍ਹ ਦੇ ਨਵੇਂ ਮੁੰਡੇ ਕੁੜੀਆਂ ਨੇ ਨਾ। ਸੋ ਇਹਨਾਂ ਨੇ ਇਹ ਇਹ ਉੱਥੇ ਦੇਖੋ ਜੀ ਇਹ ਕੀ ਇਹ ਆਪਣਾ ਇਹਨਾਂ ਦਾ ਹੈਗਾ ਕੋਟਾ ਸਿਸਟਮ ਕੀ ਆ ਕਿ ਉੱਥੇ ਜਿਹੜਾ ਚੁਤਾਲੀ ਪ੍ਰਤੀਸ਼ਤ ਜੌਬਾਂ ਆ ਜਿਹੜੀਆਂ ਫਸਟ ਤੇ ਸੈਕੰਡ ਕਲਾਸ ਸਰਕਾਰੀ ਜੌਬਾਂ ਆ ਜਿਹੜੀਆਂ ਕਿ ਮੈਰਿਟ ਬੇਸਡ ਨੇ, ਅਲ ਜਜ਼ੀਰਾ ਦਾ ਇਹ ਅੰਕੜੇ ਨੇ, ਤੇ ਇਹਦੇ ਵਿੱਚ ਬਾਕੀ ਜਿਹੜੀਆਂ ਛਪੰਜਾ ਪ੍ਰਤੀਸ਼ਤ ਆ ਸਾਰੀਆਂ ਰਿਜ਼ਰਵ ਨੇ ਸਪੈਸੀਫਿਕ ਜਿਹੜੀਆਂ ਕਮਿਊਨਿਟੀਜ਼ ਦੇ ਲਈ, ਤੀਹ ਪ੍ਰਤੀਸ਼ਤ ਹੈਗੀਆਂ ਨੇ ਜਿਹੜੇ ਫਰੀਡਮ ਫਾਈਟਰਸ ਦੇ ਬੱਚੇ ਤੇ ਗ੍ਰੈਂਡ ਚਿਲਡਰਨ ਨੇ, ਚਿਲਡਰਨ ਤੇ ਗ੍ਰੈਂਡ ਚਿਲਡਰਨ ਲਈ, ਉਹਨਾਂ ਨੂੰ ਗਾਂਹ ਤੋਂ ਗਾਂਹ ਵਧਾਇਆ ਜਾ ਰਿਹਾ ਸੀਗਾ, ਜਿਹਨੂੰ ਲੈ ਕੇ ਜਿਹੜੇ ਆ ਵਿਦਿਆਰਥੀ ਆ ਉਹ ਖਫਾ ਹੋ ਗਏ ਕਿ ਤੁਸੀਂ ਜਿਹੜੇ ਆ ਫਿਰ ਇਹ ਇਹ ਕਿਉਂਕਿ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਇਸ ਕੋਟਾ ਸਿਸਟਮ ਦੇ ਜ਼ਰੀਏ ਕਿ ਫਰੀਡਮ ਫਾਈਟਰਸ ਦੇ ਜਿਹੜੇ ਲਈ ਕੋਟਾ ਆ, ਇਹਦੇ ਜ਼ਰੀਏ ਜਿਹੜੀ ਇਹ ਪਾਰਟੀ ਆ ਨਾ ਆਪਣੀ ਅਵਾਮੀ ਲੀਗ ਜਿਹੜੀ ਮੁਜੀਬੁਰ ਰਹਿਮਾਨ ਨੇ ਬਣਾਈ ਸੀਗੀ ਤੇ ਸ਼ੇਖ ਹਸੀਨਾ ਜਿਹੜੇ ਉਹਦੇ ਹੁਣ ਆਗੂ ਨੇ ਤੇ ਪ੍ਰਾਈਮ ਮਿਨਿਸਟਰ ਸੀਗੇ, ਵੀ ਇਹ ਆਪਣੇ ਲੋਕਾਂ ਨੂੰ ਜਿਹੜੀ ਆ ਉਹਨਾਂ ਨੂੰ ਤਰਜੀਹ ਦਿੰਦੇ ਨੇ ਤੇ ਉਹਨਾਂ ਨੂੰ ਐਕਚੁਅਲੀ ਨੌਕਰੀਆਂ ਦਿੰਦੇ ਨੇ। ਆਪਣੇ ਲੋਕਾਂ ਨੂੰ ਜਿਹੜੀ ਆ ਨੌਕਰੀਆਂ ਵੰਡਣ ਦੀ ਜਾਂ ਆਪਣੇ ਲੋਕਾਂ ਨੂੰ ਸਰਕਾਰੀ ਜਿਹੜੀਆਂ ਚੀਜ਼ਾਂ ਉਹ ਦੇਣ ਦੀ ਗੱਲ ਹੈ ਇਹਦੇ ਵਿੱਚ। ਉਹ ਇਸ ਕਰਕੇ ਵੀ ਉਹਨਾਂ ਨੂੰ ਲੱਗਦਾ ਸੀ ਕਿਉਂਕਿ ਅਵਾਮੀ ਲੀਗ ਦੀ ਉੱਥੇ ਸਰਕਾਰ ਆ, ਅਵਾਮੀ ਲੀਗ ਹੀ ਸ਼ੇਖ ਮੁਜੀਬੁਰ ਰਹਿਮਾਨ ਨੇ ਬਣਾਈ ਸੀ ਤੇ ਅਵਾਮੀ ਲੀਗ ਨੇ ਹੀ ਬੰਗਲਾਦੇਸ਼ ਦੀ ਜਿਹੜੀ ਆਜ਼ਾਦੀ ਦੀ ਲੜਾਈ ਲੜੀ ਸੀ। ਸੋ ਆਬਵੀਅਸਲੀ ਉਹਨਾਂ ਨੂੰ ਲੱਗਦਾ ਸੀ ਵੀ ਭਾਈ ਤੁਹਾਡੀ ਪਾਰਟੀ ਦੀ ਸਰਕਾਰ ਆ, ਆਜ਼ਾਦੀ ਘੁਲਾਟੀਆਂ ਦਾ ਮਤਲਬ ਕਿ ਤੁਹਾਡੀ ਪਾਰਟੀ ਦੇ ਲੋਕ ਤੇ ਉਹਨਾਂ ਦੇ ਬੱਚੇ ਉਹਨਾਂ ਦੇ ਬੱਚੇ ਤੇ ਤੁਸੀਂ ਉਹਨਾਂ ਨੂੰ ਰਿਜ਼ਰਵੇਸ਼ਨ ਦੇ ਕੇ, ਉਹਨਾਂ ਨੂੰ ਜਿਹੜਾ ਆਰਕਸ਼ਣ ਦੇ ਕੇ ਤਾਂ ਤੁਸੀਂ ਉਹਨਾਂ ਨੂੰ ਵਧਾਈ ਜਾਂਦੇ ਆ, ਸਾਨੂੰ ਤਾਂ ਪੁੱਛਦਾ ਹੀ ਕੋਈ ਨਹੀਂ। ਤੇ ਕੱਲ ਮੈਂ ਰਵੀਸ਼ ਕੁਮਾਰ ਉਹਨਾਂ ਨੂੰ ਸੁਣ ਰਿਹਾ ਸੀਗਾ, ਉੱਥੇ ਵੀ ਪੇਪਰ ਲੀਕ ਵਗੈਰਾ ਦਾ ਰੌਲਾ ਜਿਹੜਾ ਉੱਥੇ ਉਹ ਵੀ ਪੈਂਦਾ ਰਿਹਾ। ਸੋ ਇਹਨੂੰ ਲੈ ਕੇ ਪ੍ਰੋਟੈਸਟ ਸ਼ੁਰੂ ਹੋਇਆ ਤੇ ਉਹ ਸਭ ਤੋਂ ਇਹਨੂੰ ਗਲਤ ਜਿਹੜਾ ਭਾਂਪ ਗਏ ਕਿਤੇ, ਉਹਨਾਂ ਨੂੰ ਲੱਗਾ ਸ਼ੇਖ ਹਸੀਨਾ ਨੂੰ ਕਿ ਸ਼ਾਇਦ ਜਿਹੜਾ ਮੈਂ ਸਖਤੀ ਨਾਲ ਇਹਨਾਂ ਨੂੰ ਹੱਲ ਇਹਨਾਂ ਨੂੰ ਰੋਕ ਲਵਾਂਗੀ, ਇਹਨਾਂ ਨੂੰ ਇਸ ਮਸਲੇ ਦਾ ਹੱਲ ਕਰ ਲਵਾਂਗੀ, ਪਰ ਸਖਤੀ ਨਾਲ ਕਹਾਣੀ ਕਈ ਵਾਰ ਫਿਰ ਡਰ ਦਾ ਵੀ ਡਰ ਨਿਕਲ ਜਾਂਦਾ। ਤਿੰਨ ਸੌ ਤੋਂ ਪਲੱਸ ਮੌਤਾਂ ਉੱਥੇ ਦੱਸਦੇ ਆ ਹੋ ਚੁੱਕੀਆਂ ਅਫੀਸ਼ੀਅਲ ਅੰਕੜਿਆਂ ਦੇ ਅਨੁਸਾਰ। ਜਿਹੜੇ ਅਨਅਫੀਸ਼ੀਅਲ ਅੰਕੜੇ ਨੇ, ਅਨਅਫੀਸ਼ੀਅਲ ਸੋਰਸਸ ਦੇ ਮੁਤਾਬਕ ਜਿਹੜਾ ਮੌਤਾਂ ਦਾ ਅੰਕੜਾ ਉਹ ਹਜ਼ਾਰ ਤੱਕ ਵੀ ਹੋ ਸਕਦਾ, ਇਸ ਤਰੀਕੇ ਦੀਆਂ ਰਿਪੋਰਟਾਂ ਨੇ। ਸੋ ਆ ਬੀਤੇ ਜਿਹੜਾ ਇੱਕ ਦੋ ਇੱਕ ਇੱਕ ਦੇ ਦਿਨ ਦੇ ਵਿੱਚ ਹੀ ਸੌ ਮੌਤਾਂ ਹੋਣ ਦੀ ਜਿਹੜੀ ਰਿਪੋਰਟ ਸੀਗੀ। ਸੋ ਵਿਦਿਆਰਥੀਆਂ ਨੇ ਕਿਹਾ ਕਿ ਅਸੀਂ ਨਹੀਂ ਇਹ ਇਹ ਮੰਨਾਂਗੇ, ਚਾਹੇ ਤੁਸੀਂ ਕਰਫਿਊ ਲਗਾਓ, ਚਾਹੇ ਤੁਸੀਂ ਜੋ ਮਰਜ਼ੀ ਕਰੋ। ਫਿਰ ਬਾਅਦ ਵਿੱਚ ਪਤਾ ਲੱਗਾ ਕਿ ਜਿਹੜੇ ਮਿਲਟਰੀ ਵਾਲੇ ਆ ਉਹਨਾਂ ਨੇ ਵੀ ਕਹਿ ਦਿੱਤਾ ਕਿ ਬੀਬਾ ਹੁਣ ਬਸ ਆ, ਹੁਣ ਅਸੀਂ ਆਪਣੇ ਲੋਕਾਂ ਤੇ ਗੋਲੀ ਨਹੀਂ ਚਲਾਉਣੀ। ਤੇ ਦੱਸਦੇ ਆ ਕਿ ਇਹਨਾਂ ਨੂੰ ਜਿਹੜਾ ਮਨਾਉਣ ਦੀ ਕੋਸ਼ਿਸ਼ ਕੀਤੀ ਗਈ ਸ਼ੇਖ ਹਸੀਨਾ ਨੂੰ, ਇਹ ਮੰਨੇ ਨਹੀਂ, ਇਹਨਾਂ ਦੀ ਭੈਣ ਨੂੰ ਕਿਹਾ ਗਿਆ, ਉਹ ਉਹਦੀ ਵੀ ਨਹੀਂ ਮੰਨੀ। ਫਿਰ ਜਿਹੜਾ ਇਹਨਾਂ ਦੇ ਵੱਲੋਂ ਜਿਹੜੀ ਆ ਸੀਗੇ, ਇਹਨਾਂ ਨੇ ਫਿਰ ਇਹਦੇ ਇਹਨਾਂ ਦੇ ਬੇਟੇ ਨੂੰ ਫੋਨ ਕੀਤਾ, ਉਹ ਕਿਤੇ ਬਾਹਰ ਰਹਿੰਦਾ, ਉਹਨੇ ਫਿਰ ਸ਼ਾਇਦ ਮਨਾਇਆ ਤੇ ਇਹਨਾਂ ਨੂੰ ਤੀਹ ਚਾਲੀ ਮਿੰਟ ਮਿਲੇ ਵੀ ਨਿਕਲ ਜਾਓ ਹੈਲੀਕਾਪਟਰ ਦੇ ਵਿੱਚ ਬੈਠ ਕੇ, ਤੇ ਉੱਥੋਂ ਬੈਠ ਕੇ ਇਹ ਜਿਹੜਾ ਦਿੱਲੀ ਆ ਗਏ। ਇਹ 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 ਪਹਿਲਾਂ ਵੀ ਜਦੋਂ ਇਹਨਾਂ ਦੇ ਪਿਤਾ ਜੀ ਜਿਹੜੇ ਸੀਗੇ ਸ਼ੇਖ ਮੁਜੀਬੁਰ ਰਹਿਮਾਨ, ਜਿਨ੍ਹਾਂ ਨੇ ਬੰਗਲਾਦੇਸ਼ ਬਣਾਇਆ, ਉਸ ਤੋਂ ਬਾਅਦ ਪੰਦਰਾਂ ਅਗਸਤ ਉੱਨੀ ਸੌ ਪਝੱਤਰ ਨੂੰ ਜਦੋਂ ਕਿ ਉਹ ਬਣੇ ਸੀਗੇ ਮੁਲਕ ਦੇ ਪ੍ਰਾਈਮ ਮਿਨਿਸਟਰ, ਉਹਨਾਂ ਦੇ ਉੱਤੇ ਜਿਹੜਾ ਉਸ ਸਮੇਂ ਦੇ ਜਿਹੜਾ ਮਿਲਟਰੀ ਆਫੀਸਰਸ ਨੇ ਜਿਹੜਾ ਉਹਨਾਂ ਦੇ ਅਟੈਕ ਕੀਤਾ ਸੀਗਾ ਮੁਜੀਬਰ ਜਿਹੜੇ ਆ ਸ਼ੇਖ ਮੁਜੀਬੁਰ ਰਹਿਮਾਨ ਨੂੰ ਤੇ ਉਹਨਾਂ ਦੀ ਵਾਈਫ ਨੂੰ, ਭਾਵ ਜਿਹੜੇ ਆ ਆਪਣੇ ਸ਼ੇਖ ਹਸੀਨਾ ਜੀ ਆ ਇਹਨਾਂ ਦੀ ਮਾਤਾ ਜੀ ਨੂੰ ਤੇ ਇਹਨਾਂ ਦੇ ਤਿੰਨ ਭਰਾਵਾਂ ਨੂੰ ਜਿਹੜਾ ਮਾਰ ਦਿੱਤਾ ਗਿਆ ਸੀਗਾ। ਉਦੋਂ ਵੀ ਇਹ ਲੰਬਾ ਸਮਾਂ ਐਗਜ਼ਾਈਲ ਦੇ ਵਿੱਚ ਇੰਡੀਆ ਦੇ ਵਿੱਚ ਰਹੇ। ਉਦੋਂ ਬਾਅਦ ਫਿਰ ਇੰਡੀਆ ਤੋਂ ਇਹਨਾਂ ਨੇ ਆਪਣੀ ਜਿਹੜੀ ਆ ਸ਼ੁਰੂਆਤ ਕਰਕੇ ਬੰਗਲਾਦੇਸ਼ ਜਾ ਕੇ ਆਪਣੀ ਪਾਰਟੀ ਦੀ ਜਿਹੜੀ ਆ ਉਹਨਾਂ ਦੇ ਨਵੀਂ ਉਹਦੇ ਵਿੱਚ ਰੂਹ ਫੂਕੀ। ਫਿਰ ਜਿਹੜੀ ਆ ਖਾਲਦਾ ਜੀਆ ਨਾਲ ਮਿਲ ਕੇ ਜਿਹੜਾ ਮਿਲਟਰੀ ਹਕੂਮਤ ਸੀਗੀ ਉਹਦੇ ਖਿਲਾਫ ਪ੍ਰੋਟੈਸਟ ਵਗੈਰਾ ਕੀਤੇ, ਉਹਨਾਂ ਨੂੰ ਹਕੂਮਤ ਚੋਂ ਬਾਹਰ ਕੀਤਾ। ਬਾਅਦ ਵਿੱਚ ਜਦੋਂ ਵੋਟਾਂ ਦੇ ਵਿੱਚ ਲੜੇ ਇੱਕ ਦੂਜੇ ਨਾਲ ਤਾਂ ਖਾਲਦਾ ਜੀਆ ਜਿੱਤ ਗਈ, ਤਾਂ ਇਹਨਾਂ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ ਤੇ ਉਹ ਪੋਲੀਟੀਕਲ ਜਿਹੜੀ ਆ ਹੁਣ ਵੀ ਇਹ ਜਿੱਤੇ ਹੋਏ ਸੀ ਜਾਂ ਕਹਿ ਲਓ ਕਿ ਜਿਸ ਵੀ ਤਰੀਕੇ ਨਾਲ ਪ੍ਰਾਈਮ ਮਿਨਿਸਟਰ ਸੀ ਤੇ ਖਾਲਿਦਾ ਜੀਆ ਜਿਹੜੇ ਆ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਸੀਗਾ ਕਰਪਸ਼ਨ ਚਾਰਜਸ ਤੇ, ਤੇ ਹਾਲਾਂਕਿ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਛੱਡਣ ਦੇ ਹੁਕਮ ਜਿਹੜੇ ਆਲਰੇਡੀ ਦੇ ਦਿੱਤੇ ਆ। ਸੋ ਹੁਣ ਉੱਥੇ ਦੁਬਾਰਾ ਵੋਟਾਂ ਪੈਂਦੀਆਂ ਜਾਂ ਨਹੀਂ, ਹਜੇ ਵੀ ਸਥਿਤੀ ਜਿਹੜੀ ਬਹੁਤ ਵੋਲੇਟਾਈਲ ਆ ਇੰਡੀਆ ਦੇ ਨਾਲ, ਇਸ ਕਰਕੇ ਵੀ ਇੰਪੋਰਟੈਂਟ ਬਣ ਜਾਂਦੀ ਆ ਕਿਉਂਕਿ ਭਾਰਤ ਦਾ ਜਿਹੜਾ ਚਾਰ ਹਜ਼ਾਰ ਤੋਂ ਜ਼ਿਆਦਾ ਲੰਬਾ ਜਿਹੜਾ ਕਿਲੋ ਕਿਲੋ ਚਾਰ ਹਜ਼ਾਰ ਤੋਂ ਜ਼ਿਆਦਾ ਕਿਲੋਮੀਟਰ ਲੰਬਾ ਜਿਹੜਾ ਬਾਰਡਰ ਆ ਬੰਗਲਾਦੇਸ਼ ਦੇ ਨਾਲ। ਇਸ ਕਰਕੇ ਭਾਰਤ ਦੇ ਲਈ ਬਹੁਤ ਅਹਿਮ ਆ। ਤੇ ਵੈਸੇ ਵੀ ਇੰਡੀਆ ਦੀ ਫੋਰਨ ਪਾਲਿਸੀ ਦੇ ਵਿੱਚ ਹੁਣ ਇਹ ਕਿੱਦਾਂ ਸਥਿਤੀ ਬਣਨੀ ਆ, ਕਿਉਂਕਿ ਸਾਡਾ ਮੋਸਟਲੀ ਸਾਰਾ ਇੰਡੀਆ ਦਾ ਜਿਹੜਾ ਸੀਗਾ ਉਹ ਸ਼ੇਖ ਹਸੀਨਾ ਦੇ ਨਾਲ ਹੀ ਸੀਗਾ। ਉੱਥੇ ਹੁਣ ਕਿਹੜੀ ਸਰਕਾਰ ਬਣਦੀ, ਕਿਹੜੀ ਨਹੀਂ, ਬਹੁਤ ਜ਼ਿਆਦਾ ਜਿਵੇਂ ਮੈਂ ਕਿਹਾ ਕਿ ਵੋਲੇਟਾਈਲ ਸਿਚੁਏਸ਼ਨ ਆ। ਸੋ ਲਗਾਤਾਰ ਇਹਨਾਂ ਮਸਲਿਆਂ ਦੇ ਉੱਤੇ ਤੁਹਾਡੇ ਨਾਲ ਜੁੜੇ ਰਵਾਂਗੇ ਜੀ। ਆਪਣਾ ਤੇ ਆਪਣੇ ਇਸ ਚੈਨਲ ਦਾ ਬਹੁਤ ਬਹੁਤ ਖਿਆਲ ਰੱਖਣਾ।